السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੰਦੀਪ ਸਿੰਘ ਸਨੀ ਨੇ ਪਟਿਆਲਾ ਜੇਲ੍ਹ ਦੇ ਵਿੱਚ ਸਾਬਕਾ ਪੁਲਿਸ ਅਫਸਰਾਂ ਦੇ ਉੱਤੇ ਕੀਤਾ ਜਾਨਲੇਵਾ ਹਮਲਾ। ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਹੈ। ਸੁਖਬੀਰ ਸਿੰਘ ਬਾਦਲ ਦਾ ਨੰਬਰ ਕਿਸ ਤਰ੍ਹਾਂ, ਇਸ ਦੇ ਬਾਰੇ ਕੰਪਲੀਟ ਡਿਟੇਲ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੰਦੀਪ ਸਿੰਘ ਸਨੀ ਪੰਜਾਬ ਦੇ ਇੱਕ ਬਹੁਤ ਵੱਡੇ ਨਾਮੀ ਸਿੰਘ ਕਹਿ ਲਓ, ਸੂਰਮਾ ਕਹਿ ਲਓ, ਚਾਹੇ ਕਹਿ ਲਓ ਯੋਧਾ, ਉਹਨਾਂ ਨੇ ਕੱਲ੍ਹ ਪਟਿਆਲਾ ਦੀ ਜੇਲ੍ਹ ਦੇ ਵਿੱਚ ਦੋ ਵੱਡੇ ਪੁਲਿਸ ਅਫਸਰਾਂ ਤੇ, ਜਿਹੜੇ ਕਿ ਸਾਬਕਾ ਕੈਦੀ ਨੇ, ਇਸ ਵਕਤ ਉਹ ਸਾਬਕਾ ਪੁਲਿਸ ਅਫਸਰ ਨੇ, ਉਹ ਕੈਦੀ ਨੇ, ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਜਾਨਲੇਵਾ ਹਮਲਾ ਕਰ ਦਿੱਤਾ ਹੈ। ਸੁਧੀਰ ਸੂਰੀ ਤੋਂ ਬਾਅਦ ਇਹ ਦੂਜਾ ਵਾਰ ਹੈ ਸੰਦੀਪ ਸਿੰਘ ਸਨੀ ਦਾ, ਔਰ ਤੀਸਰਾ ਨੰਬਰ ਕਿਹਦਾ ਲੱਗਣ ਜਾ ਰਿਹਾ, ਇਹ ਜਦੋਂ ਤੁਸੀਂ ਸੁਣੋਗੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ, ਕਿਉਂਕਿ ਅੱਜ ਦੀ ਜਿਹੜੀ ਖਬਰ ਹੈ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮਚਾਉਣ ਵਾਲੀ ਹੈ। ਕਿਉਂਕਿ ਇੱਕ ਪਾਸੇ ਇੱਕ ਛੋਟੇ ਜਿਹੇ ਬੱਚੇ ਦਾ ਕਤਲ ਹੋ ਜਾਂਦਾ, ਉਹਨੂੰ ਇੱਕ ਪ੍ਰਵਾਸੀ ਭਈਏ ਬੰਨੀਓਂ ਪਹਿਲਾਂ ਅਗਵਾ ਕੀਤਾ ਜਾਂਦਾ, ਫਿਰ ਉਸ ਨੂੰ ਜਾਨੋਂ ਮਾਰਿਆ ਜਾਂਦਾ। ਤਾਂ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਇਹਦੇ ਨਾਲ ਹੀ ਇੱਕ ਬਹੁਤ ਵੱਡੀ ਖਬਰ ਆ ਗਈ ਹੈ, ਜਿਹਨੇ ਪੂਰੇ ਪੰਜਾਬ ਭਰ ਦੇ ਵਾਸੀਆਂ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ। ਉਹਨਾਂ ਲੋਕਾਂ ਦੀਆਂ, ਖਾਸ ਕਰਕੇ ਜਿਹੜੇ ਲੋਕ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਵਰਕਰ ਨੇ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੇ ਨੇ, ਕਿਉਂਕਿ ਜਿਹੜਾ ਸੰਦੀਪ ਸਿੰਘ ਸਨੀ ਹੈ, ਉਹਨੂੰ ਪੰਜਾਬ ਦਾ ਕੁਝ ਹਿੱਸਾ, ਯਾਨੀ ਸਿੱਖ ਕੌਮ ਦੇ ਵਿੱਚ ਕਹਿ ਲਓ, ਉਹਨੂੰ ਯੋਧਾ ਵੀ ਮੰਨਿਆ ਜਾਂਦਾ ਤੇ ਸੂਰਮਾ ਵੀ ਕਿਹਾ ਜਾਂਦਾ। ਕਿਉਂਕਿ ਜਦੋਂ ਸੁਧੀਰ ਸੂਰੀ ਦਾ ਸੋਧਾ ਲਾ ਕੇ ਉਹਨੂੰ ਗੱਡੀ ਚਾੜ੍ਹਿਆ ਗਿਆ ਸੀ, ਐਸੇ ਹੀ ਪ੍ਰਕਾਰ ਪਟਿਆਲਾ ਦੀ ਜੇਲ੍ਹ ਦੇ ਵਿੱਚੋਂ ਖਬਰ ਆ ਗਈ ਹੈ ਸੰਦੀਪ ਸਿੰਘ ਸਨੀ ਦੀ ਕਿ ਭਾਈ ਜਿਹੜੇ ਸਾਬਕਾ ਪੁਲਿਸ ਅਫਸਰ ਆਪਣੇ ਸਮੇਂ ਦੇ ਵਿੱਚ ਫੇਕ ਐਨਕਾਊਂਟਰ ਕਰਦੇ ਸੀ, ਉਹ ਵੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਸੀ, ਔਰ ਦੂਜੇ ਪਾਸੇ ਸੰਦੀਪ ਸਿੰਘ, ਉਹ ਵੀ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਉਹਨਾਂ ਨੇ ਇੱਕ ਜਾਨਲੇਵਾ ਹਮਲਾ ਕਿਉਂ ਕੀਤਾ ਇਹਨਾਂ ਪੁਲਿਸ ਮੁਲਾਜ਼ਮਾਂ ਤੇ? ਦਰਅਸਲ ਦੇ ਵਿੱਚ ਇਹਦੇ ਪਿੱਛੇ ਦੀ ਕਹਾਣੀ ਇੱਕ ਬਹੁਤ ਲੰਮੀ ਆ, ਉਹ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ। ਔਰ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਔਰ ਇਹਦੇ ਪਿੱਛੇ ਦਾ ਮਾਮਲਾ ਇਹ ਹੈ ਕਿ ਭਾਈ ਜਿਹੜੇ ਲੋਕ ਸਿੱਖ ਕੌਮ ਦੇ ਨਾਲ ਜਾਂ ਪੰਜਾਬ ਦੀ ਨੌਜਵਾਨੀ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਝੂਠੇ ਐਨਕਾਊਂਟਰ ਕਰਦੇ ਸੀ, ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਨਾਮ ਆ ਜਾਂਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਤੁਸੀਂ ਸਾਰੇ ਪੰਜਾਬ ਵਾਲੇ ਜਾਣਦੇ ਹੋ ਕਿ ਭਾਈ ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਕਈ ਵਾਰ ਮਾਫੀਆਂ ਮੰਗੀਆਂ ਨੇ ਤੇ ਕਈ ਵਾਰ ਇਹਨਾਂ ਨੂੰ ਮਾਫ ਵੀ ਕੀਤਾ ਗਿਆ, ਪਰ ਜਿਹੜੇ ਇਹੋ ਜਿਹੇ ਸਿੰਘ ਨੇ ਜਾਂ ਸੂਰਮੇ ਨੇ, ਉਹਨਾਂ ਨੇ ਇੱਕ ਬਹੁਤ ਵੱਡਾ ਜੁੰਮਾ ਚੱਕ ਲਿਆ। ਤਾਂ ਅੱਜ ਜਿਹੜੀ ਖਬਰ ਹੈ, ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਪ੍ਰਵਾਸੀ ਭਈਆ, ਜਿਹਨੇ ਬੱਚਾ ਅਗਵਾ ਕਰਕੇ ਯਾਨੀ ਬੱਚੇ ਦਾ ਕਤਲ ਕਰ ਦਿੱਤਾ ਸੀ। ਤਾਂ ਅੱਜ ਦੀ ਜਿਹੜੀ ਇਹ ਖਬਰ, ਪੂਰੀ ਅਪਡੇਟ ਤਿੰਨੇ ਖਬਰਾਂ ਤੇ ਦਿਖਾਉਣ ਜਾ ਰਿਹਾ ਮੈਂ, ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ।
ਕਿਉਂਕਿ ਮਾਮਲਾ ਬੜਾ ਗੰਭੀਰ ਹੈ ਤੇ ਪੰਜਾਬ ਦੇ ਵਿੱਚ ਇਹਨਾਂ ਬੁੱਚੜਾਂ ਦੇ ਕਰਕੇ ਫੇਰ ਤੋਂ ਤਰਥੱਲੀ ਮਚ ਗਈ ਹੈ।
ਪਟਿਆਲੇ ਦੀ ਜੇਲ੍ਹ ਤੋਂ ਕੱਲ੍ਹ ਆਈ ਹੋਈ ਇੱਕ ਖਬਰ ਨੇ ਸਨਸਨੀ ਫੈਲਾਈ ਹੋਈ ਹੈ। ਸੰਦੀਪ ਸਿੰਘ ਸੰਨੀ, ਜਿਸ ਨੇ ਜੇਲ੍ਹ ਦੇ ਵਿੱਚ ਕੈਦ ਕੱਟ ਰਹੇ ਪੁਲਿਸ ਅਫਸਰਾਂ ਦੇ ਉੱਤੇ, ਸਾਬਕਾ ਪੁਲਿਸ ਅਫਸਰ ਜਿਹੜੇ ਨੇ, ਹੈ ਤਾਂ ਉਹ ਵੀ ਹੁਣ ਕੈਦੀ ਹੈ, ਸਜ਼ਾ ਯਾਫ਼ਤਾ ਨੇ, ਪਰ ਉਹਨਾਂ ਤੇ ਕਰਾਰਾ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ ਹੈ ਔਰ ਇੱਥੋਂ ਤੱਕ ਵੀ ਦੱਸਿਆ ਜਾ ਰਿਹਾ ਕਿ ਕੁਝ ਪੁਲਿਸ ਅਫਸਰ ਜਿਨ੍ਹਾਂ ਦੀ ਹਾਲਾਤ ਜਿਹੜੀ ਹੈ ਉਹ ਵੀ ਸੀਰੀਅਸ ਦੱਸੀ ਜਾ ਰਹੀ ਹੈ।
ਤਾਂ ਸੁਣ ਲਓ ਪੰਜਾਬ ਵਾਲਿਓ, ਸੰਦੀਪ ਸਿੰਘ ਸਨੀ, ਜਿਨ੍ਹਾਂ ਨੇ ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਤਾਂ ਕਰ ਦਿੱਤਾ, ਔਰ ਦੂਜੇ ਪਾਸੇ Sukhbir Singh Badal ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਅਪਡੇਟ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਸੰਦੀਪ ਸਿੰਘ ਸਨੀ ਹਮਲਾ ਕਿਹਨਾਂ ਲੋਕਾਂ ਤੇ ਕਰਦੇ ਆ, ਪਹਿਲਾਂ ਇਹ ਪਕੜ ਵਾਲੀ ਗੱਲ ਇਹ ਸਮਝਣ ਦੀ ਲੋੜ ਆ ਪੰਜਾਬ ਵਾਸੀਆਂ ਨੂੰ। ਉਹਨਾਂ ਲੋਕਾਂ ਤੇ ਹਮਲਾ ਕਰਦੇ ਜਿਹੜੇ ਸਿੱਖ ਕੌਮ ਦੇ ਨਾਲ ਘਾਣ ਕਰ ਚੁੱਕੇ ਹੋਣ ਜਾਂ ਪੰਜਾਬ ਦੀ ਨੌਜਵਾਨੀ ਦੇ ਪ੍ਰਤੀ। ਉਹਨਾਂ ਪੁਲਿਸ ਮੁਲਾਜ਼ਮਾਂ ਨੇ ਵੇਖੋ ਹੁਣ ਝੂਠੇ ਐਨਕਾਊਂਟਰ ਕੀਤੇ ਸੀ। ਉਸੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸਨੀ ਬੰਦ ਸੀ, ਜਿਹੜੇ ਕਿ ਸਾਡੇ ਪੰਜਾਬ ਦੇ ਅੰਦਰ ਇੱਕ ਸੂਰਮੇ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਔਰ ਮੰਨੇ ਜਾਂਦੇ ਨੇ। ਉਹਨਾਂ ਨੇ ਪੁਲਿਸ ਮੁਲਾਜ਼ਮਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਵੀ ਕਈ ਵਾਰ ਅਕਾਲ ਤਖਤ ਸਾਹਿਬ ਤੋਂ ਮਾਫੀਆਂ ਮੰਗ ਚੁੱਕੇ ਨੇ। ਪੂਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਕਹਿੰਦੇ ਜੀ ਹੁਣ ਤੀਜਾ ਨੰਬਰ, ਕਿਉਂਕਿ ਇਹ ਦੂਸਰਾ ਵਾਰ ਸੀ ਸੰਦੀਪ ਸਿੰਘ ਸਨੀ ਦਾ, ਪਹਿਲਾਂ ਸੁਧੀਰ ਸੂਰੀ ਨੂੰ ਮਾਰਿਆ ਸੀ ਔਰ ਦੂਸਰਾ ਵਾਰ ਜੇਲ੍ਹ ਦੇ ਅੰਦਰ ਪੁਲਿਸ ਮੁਲਾਜ਼ਮਾਂ ਤੇ, ਤੀਸਰਾ ਨੰਬਰ Sukhbir Singh Badal ਦਾ ਹੋ ਸਕਦਾ, ਕਿਉਂਕਿ ਇਹਨਾਂ ਨੇ ਵੀ ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ ਹੈ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਬੱਚਾ ਕਿਡਨੈਪ ਕੀਤਾ ਗਿਆ ਇੱਕ ਭਈਏ ਦੁਆਰਾ, ਉਹਦੇ ਮਾਂ-ਬਾਪ ਦਾ ਬਹੁਤ ਭਾਵੁਕ ਇੰਟਰਵਿਊ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ, ਕਹਿੰਦੇ ਜੀ ਜੇਕਰ ਇਸ ਭਈਏ ਨੂੰ ਸਜ਼ਾ ਦੇਣੀ ਹੈ, ਭਰੇ ਬਾਜ਼ਾਰ ਦੇ ਵਿੱਚ ਇਹਦੀਆਂ ਬਾਹਾਂ ਵੱਢੀਆਂ ਜਾਣ ਜਾਂ ਅਸੀਂ ਇਹਨੂੰ ਆਪ ਸਜ਼ਾ ਦੇਵਾਂਗੇ, ਤਾਂ ਕਿ ਪੂਰੇ ਪੰਜਾਬ ਦੇ ਲੋਕ ਇਹਨੂੰ ਦੇਖਣ, ਨਾਲੇ ਪੂਰਾ ਦੇਸ਼ ਦੇਖੇ, ਤਾਂ ਕਿ ਪੂਰੇ ਦੇਸ਼ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਤੱਕ ਇਸ ਗੱਲ ਦਾ ਸੁਨੇਹਾ ਜਾਵੇ, ਜੇਕਰ ਬੱਚੇ ਦੇ ਨਾਲ ਐਸੀ ਕਰਤੂਤ ਕੀਤੀ ਆ, ਉਹ ਆਲਰੇਡੀ ਸਾਰਾ ਪੰਜਾਬ ਸੁਣ ਚੁੱਕਿਆ, ਉਹਨੂੰ ਕਹਿਣ ਦੀ ਲੋੜ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਮਾਵਾਂ ਭੈਣਾਂ ਵੀਡੀਓ ਦੇਖਦੀਆਂ ਤੇ ਆਪਾਂ ਇਸ ਸ਼ਬਦਾਂ ਤੋਂ ਗੁਰੇਜ਼ ਕਰਦੇ ਹਾਂ। ਤੇ ਉਹ ਜਿਹੜਾ ਉਹਦੇ ਬੱਚੇ ਦੇ ਨਾਲ ਉਸ ਬੰਦੇ ਨੇ ਦਰਿੰਦਗੀ ਕੀਤੀ ਹੈ, ਉਹਦੀ ਸਜ਼ਾ ਕਾਨੂੰਨੀ ਤੌਰ ਤੇ ਉਹਨੂੰ ਪਬਲਿਕ ਦੇ ਵਿੱਚ ਕਿਸੇ ਚੁਰਾਹੇ ਦੇ ਵਿੱਚ ਲਿਆ ਕੇ ਨਸ਼ਰ ਕਰਨਾ ਚਾਹੀਦਾ, ਸਾਹਮਣੇ ਲੋਕਾਂ ਦੇ ਸਜ਼ਾ ਦੇਣੀ ਚਾਹੀਦੀ ਹੈ। ਔਰ ਦੂਜਾ ਨੰਬਰ ਫੇਰ ਇੱਥੇ ਸਾਡੇ ਪੰਜਾਬ ਦੇ ਲੋਕ ਕਹਿਣਗੇ ਕਿ ਯਾਰ ਸਾਡੇ ਪੰਜਾਬੀਆਂ ਨੂੰ ਕਿਉਂ ਕਹਿੰਦੇ ਆ, ਸਾਡੇ ਵਾਲੇ ਹੀ ਪੰਜਾਬੀ।
ਦੇਖੋ, ਪਹਿਲਾਂ ਭਈਆਂ ਨੂੰ ਪ੍ਰਮੋਟ ਕਿਹਨੇ ਕੀਤਾ ਪੰਜਾਬ ਦੇ ਵਿੱਚ? ਸਭ ਤੋਂ ਵੱਡੀ ਸੋਚਣ ਵਾਲੀ ਗੱਲ ਹੈ। ਸਾਡੇ ਹੀ ਪੰਜਾਬ ਦੇ ਕੋਈ ਜੱਟ ਭਾਈਚਾਰਾ, ਜਿਹੜੇ ਪੰਜਾਬ ਦੇ ਅੰਦਰ ਆਪਦੀਆਂ ਮੋਟਰਾਂ ਆਪਦੇ ਘਰਾਂ ਦੇ ਵਿੱਚ ਰੱਖਣ ਵਾਲੇ, ਇਹਨਾਂ ਭਈਆਂ ਨੂੰ ਵਿਕਸਿਤ ਕਰਨ ਵਾਲੇ ਜੱਟ ਸਿੱਖ ਨੇ, ਉਹਨਾਂ ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਇਹਨੂੰ ਸਵੀਕਾਰ ਕਰਨਾ ਪੈਣਾ ਤੇ ਇਹਨੂੰ ਮੰਨਣਾ ਵੀ ਪੈਣਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਦਸ਼ਾ ਇਹਨਾਂ ਭਈਆਂ ਦੇ ਨਾਲ ਉਹ ਹੋ ਜਾਣੀ ਹੈ ਕਿ ਜਿਹੜੀ ਅੰਗਰੇਜ਼ਾਂ ਤੋਂ ਵੀ ਮਾੜੀ ਹੋਣੀ ਹੈ। ਪਹਿਲਾਂ ਸਾਡੇ ਹੀ ਸੂਰਮਿਆਂ ਨੇ ਇਸੇ ਪੰਜਾਬ ਦੇ ਵਿੱਚੋਂ ਕਈ ਸਾਰੇ ਅੰਗਰੇਜ਼, ਬਹੁਤ ਸਾਰੇ ਅੰਗਰੇਜ਼ਾਂ ਦਾ ਰਾਜ ਸੀ, ਤਾਂ ਭਗਤ ਸਿੰਘ ਵਰਗੇ ਸਾਡੇ ਸੂਰਮੇ ਨੇ ਜਿਨ੍ਹਾਂ ਦਾ ਅੱਜ ਪੂਰੇ ਦੇਸ਼ ਦੇ ਵਿੱਚ ਨਾਮ ਰੋਸ਼ਨ ਹੈ, ਤਾਂ ਆਜ਼ਾਦੀ ਦਵਾਈ। ਇਸੇ ਕਰਕੇ ਫੇਰ ਤੋਂ ਇਹ ਕਾਲੇ ਅੰਗਰੇਜ਼ ਕਹਿ ਲਓ ਚਾਹੇ ਭਈਏ ਕਹਿ ਲਓ, ਇਹ ਪੰਜਾਬ ਦੇ ਅੰਦਰ ਵਿਕਸਿਤ ਹੁੰਦੇ ਜਾ ਰਹੇ ਨੇ। ਜੇਕਰ ਪੰਜਾਬ ਦੇ ਲੋਕਾਂ ਨੇ ਇਕਜੁੱਟ ਹੋ ਕੇ ਜਾਂ ਪੰਜਾਬ ਦੀ ਸਰਕਾਰ ਨੇ ਇਸ ਮੁੱਦੇ ਪ੍ਰਤੀ ਕਾਨੂੰਨ ਨਾ ਬਣਾਇਆ, ਤਾਂ ਪੰਜਾਬ ਦੇ ਵਿੱਚ ਇਹ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ, ਇਹ ਗੱਲ ਪੱਕੀ ਹੈ। ਤਾਂ ਇੱਥੇ ਸਾਡੀ ਅਪੀਲ ਸਾਡੇ ਹੀ ਪੰਜਾਬ ਦੇ ਸੀਐਮ ਮਾਨ ਨੂੰ, ਵੱਡੇ ਪੱਧਰ ਤੇ ਇਸ ਖਬਰ ਨੂੰ ਫੈਲਾ ਦੇਣਾ। ਜਿਹੜੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਨੇ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹੋ ਜਿਹੇ ਜਿਹੜੇ ਮੈਸੇਜ ਨੇ ਉਹ ਅਕਸਰ ਸਰਕਾਰ ਤੱਕ ਜਾਣੇ ਜ਼ਰੂਰੀ ਨੇ। ਔਰ ਸਾਡੀ ਅਪੀਲ ਮੁੱਖ ਮੰਤਰੀ ਸਾਹਿਬ ਨੂੰ ਇਹੀ ਹੈ ਕਿ ਇਹਨਾਂ ਦੇ ਉੱਤੇ ਕਾਨੂੰਨ ਬਣਾਇਆ ਜਾਵੇ ਸਾਡੇ ਪੰਜਾਬ ਨੂੰ ਸੇਫਟੀ ਲਈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਦੇ ਵਿੱਚ ਕੁਝ ਲੋਕ ਸੰਦੀਪ ਸਿੰਘ ਸਨੀ ਨੂੰ ਸੂਰਮਾ ਯੋਧਾ ਮੰਨਦੇ ਹੈਗੇ ਆ, ਕਿਉਂਕਿ ਜਿਹੜਾ ਬੁਰਾਈ ਦੇ ਖਿਲਾਫ ਆਵਾਜ਼ ਚੁੱਕੇ, ਉਹਦਾ ਖਾਤਮਾ ਕਰੇ, ਉਹਨੂੰ ਸੂਰਮਾ ਯੋਧਾ ਹੀ ਮੰਨਿਆ ਜਾਂਦਾ ਹੈਗਾ। ਔਰ ਸੰਦੀਪ ਸਿੰਘ ਸਨੀ ਨੂੰ ਵੀ ਕੁਝ ਲੋਕ ਪੰਜਾਬ ਦੇ ਵਿੱਚ ਸੂਰਮਾ ਤੇ ਯੋਧਾ ਮੰਨਦੇ ਹੈਗੇ ਆ, ਕਿਉਂਕਿ ਉਹਨੇ ਪਹਿਲੇ ਸਦੂਰੀ ਦੇ ਖਿਲਾਫ ਜਿਹੜਾ ਵਾ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀਗੀ, ਫਿਰ ਉਸ ਦਾ ਖਾਤਮਾ ਵੀ ਉਹਨੇ ਕੀਤਾ। ਹੁਣ ਉਹ ਜੇਲ੍ਹ ਦੇ ਵਿੱਚ ਹੈ, ਇਸ ਟਾਈਮ ਪਟਿਆਲਾ ਜੇਲ੍ਹ ਦੇ ਵਿੱਚ ਹੈ। ਔਰ ਪਟਿਆਲਾ ਜੇਲ੍ਹ ਦੇ ਵਿੱਚ ਸਾਬਕਾ ਪੁਲਿਸ ਅਫਸਰ ਵੀ ਮੌਜੂਦ ਸੀਗੇ, ਜਿਹੜੇ ਕਿ ਜੇਲੀ ਸੀਗੇ, ਜੇਲ੍ਹ ਦੇ ਵਿੱਚ ਹੀ ਸੀਗੇ, ਉਹ ਵੀ ਮੁਜਰਮ ਸੀਗੇ। ਇਹ ਉਹ ਮੁਜਰਮ ਹੈ ਜਿਹੜੇ ਕਿ ਨੌਜਵਾਨਾਂ ਦਾ ਫੇਕ ਇਨਕਾਊਂਟਰ ਕਰਦੇ ਸੀਗੇ, ਨੌਜਵਾਨੀ ਨੂੰ ਨੁਕਸਾਨ ਪਹੁੰਚਾਉਂਦੇ ਸੀ, ਪੰਜਾਬ ਨੂੰ ਇਹਨਾਂ ਨੇ ਨੁਕਸਾਨ ਪਹੁੰਚਾਇਆ ਔਰ ਅਜ ਸਜ਼ਾ ਭੁਗਤ ਰਹੇ ਹੈਗੇ ਆ ਜੇਲ੍ਹ ਦੇ ਵਿੱਚ। ਉਹਨਾਂ ਦੇ ਉੱਤੇ ਸੰਦੀਪ ਸਿੰਘ ਸਨੀ ਨੇ ਜਾਨਲੇਵਾ ਹਮਲਾ ਕੀਤਾ, ਜਿਸ ਤੋਂ ਬਾਅਦ ਉਹ ਸ਼ਦੀਦ ਜ਼ਖਮੀ ਹੈਗੇ ਆ। ਔਰ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਹੋ ਸਕਦਾ ਹੈ। ਸੁਖਬੀਰ ਸਿੰਘ ਬਾਦਲ ਦਾ ਕਿਸ ਤਰ੍ਹਾਂ? ਕਿਉਂਕਿ ਇਹਨਾਂ ਨੇ ਵੀ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਇਆ, ਨੌਜਵਾਨੀ ਨੂੰ ਨੁਕਸਾਨ ਪਹੁੰਚਾਇਆ ਹੈਗਾ। ਅਜ ਅਗਰ ਨੌਜਵਾਨ ਨਸ਼ਿਆਂ ਦੇ ਉੱਤੇ ਲੱਗੇ ਆ, ਟੀਕਿਆਂ ਦੇ ਉੱਤੇ ਲੱਗੇ ਹੈਗੇ ਆ, ਪੰਜਾਬ ਜਿਹੜਾ ਵਾ ਉਹ ਖੋਖਲਾ ਹੋ ਰਿਹਾ ਤੇ ਸਿਰਫ ਔਰ ਸਿਰਫ ਇਹਨਾਂ ਦੇ ਕਾਰਨ।
کیونکہ ایہناں نے ہر اس جرائم نوں، ہر اس جرم کرنے والے بندے نوں چھوٹ دتی جنہاں پنجاب نوں نقصان پہنچ سکدا سیگا۔ بہت ساریاں ਗੱਲਾਂ کھل کے ہن ਸਾਹਮਣੇ ਆ ਰਹੀਆਂ۔ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਐਸੀ ਐਸੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਜਿਹੜੀਆਂ ਸੁਣ ਕੇ ਲੋਕ ਹੈਰਾਨ ਰਹਿ ਗਏ ਕਿ ਅਕਾਲ ਤਖਤ ਤੇ ਇੰਨੀ ਦੇਰ ਹਕੂਮਤ ਕਰਦੇ ਰਹੇ, ਲੇਕਿਨ ਸਿਰਫ ਔਰ ਸਿਰਫ ਆਪਣੇ ਆਪ ਨੂੰ ਜਿਹੜਾ ਮੁਸਤਕਬਲ ਦੇ ਵਿੱਚ ਮਜ਼ਬੂਤ ਬਣਾਉਣ ਲਈ, ਔਰ ਇਹਨਾਂ ਨੇ ਆਪਣੇ ਆਪ ਨੂੰ ਹੀ ਮਜ਼ਬੂਤ ਬਣਾਇਆ। ਪੰਜਾਬ ਵਾਸਤੇ ਇਹਨਾਂ ਨੇ ਕੁਛ ਨਹੀਂ ਕੀਤਾ, ਪੰਜਾਬ ਦੀ ਨੌਜਵਾਨੀ ਵਾਸਤੇ ਕੁਛ ਨਹੀਂ ਕੀਤਾ, ਬਲਕਿ ਪੰਜਾਬ ਨੂੰ ਸਭ ਤੋਂ ਬਹੁਤਾ ਨੁਕਸਾਨ ਪਹੁੰਚਿਆ ਇਹਨਾਂ ਨੂੰ। ਔਰ ਹੁਣ ਸੰਦੀਪ ਸਨੀ ਵਰਗੇ ਜਿਹੜੇ ਯੋਧਾ ਹੈਗੇ ਆ, ਉਹ ਇਸ ਤਰ੍ਹਾਂ ਦੇ ਲੋਕਾਂ ਦਾ ਖਾਤਮਾ ਕਰਦੇ ਆ ਜਿਹੜੇ ਕਿ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੇ ਹੈਗੇ, ਨੌਜਵਾਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਹੈਗੇ ਆ। ਔਰ ਦੂਜੇ ਪਾਸੇ ਜਿਹੜੀ اک ਬਨੀਏ ਦੀ ਖਬਰ ਹੈ, ਜਿਹਨੇ ਕਿ ਉਸ ਛੋਟੇ ਮਾਸੂਮ ਬੱਚੇ ਨਾਲ ਦਰਿੰਦਗੀ ਤੋਂ ਬਾਅਦ ਉਹਨੂੰ ਮਾਰ ਦਿੱਤਾ, ਉਹਦੇ ਮਾਤਾ ਪਿਤਾ ਦਾ ਜਿਹੜਾ ਮੁਤਾਲਬਾ ਹੈ, ਉਹ ਬਹੁਤ ਹੀ ਕੜਾ ਮੁਤਾਲਬਾ ਹੈ ਔਰ ਸਹੀ ਮੁਤਾਲਬਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਜਾਨਵਰ ਨੁਮਾ ਇਨਸਾਨ ਹੈ, ਉਹਨਾਂ ਨੂੰ ਸਰੇਆਮ ਸਜ਼ਾ ਦੇਣੀ ਚਾਹੀਦੀ ਹੈ, ਤਾਕਿ ਬਾਕੀ ਜਿਹੜੇ ਆ ਇਬਰਤ ਹਾਸਲ ਕਰਨ ਔਰ ਇਸ ਤਰ੍ਹਾਂ ਦੀ ਵਹਿਸ਼ੀਆਨਾ ਹਰਕਤ ਕਰਨੇ ਤੋਂ ਪਹਿਲੇ ਇੱਕ ਵਾਰੀ ਜ਼ਰੂਰ ਸੋਚਣ, ਉਹਨਾਂ ਦੇ ਦਿਲਾਂ 'ਚ ਡਰ ਖੌਫ ਪੈਦਾ ਹੋਵੇ। ਇਸ ਤਰ੍ਹਾਂ ਦੇ ਅਗਰ ਜਿਹੜੇ ਵਾਕਿਆਤ ਮੁਆਸ਼ਰੇ 'ਚ ਹੋ ਰਹੇ, ਇਹਨਾਂ ਨੂੰ ਖਤਮ ਕਰਨਾ ਹੈ ਤੇ ਇਸ ਤਰ੍ਹਾਂ ਦੀਆਂ ਸਜ਼ਾਵਾਂ ਸਰੇਆਮ ਦੇਣੀਆਂ ਜ਼ਰੂਰੀ ਹੈਗੀਆਂ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।